ਜਿੰਦਾਬਾਦ, ਜਿੰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਵਿਪਨ ਬੱਤਰਾ ਜੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੱਤਰਾ ਜੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜਿੱਤੂਗਾ ਭਾਈ ਜਿੱਤੂਗਾ, ਹਾਥੀ ਵਾਲਾ ਜਿੱਤੂਗਾ, ਜਿੱਤੂਗਾ ਭਾਈ ਜਿੱਤੂਗਾ, ਹਾਥੀ ਵਾਲਾ ਜਿੱਤੂਗਾ। ਮੋਹਰ ਕਿੱਥੇ ਲਾਉਣੀ ਹੈ? ਹਾਥੀ ਉੱਤੇ ਲਾਉਣੀ ਹੈ।
Desh Duniya ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਜਿਵੇਂ ਕਿ ਨਗਰ ਨਿਗਮ ਦੀਆਂ ਚੋਣਾਂ ਬੜੇ ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਨੇ, ਅੱਜ ਇਸੇ ਕੜੀ ਦੌਰਾਨ ਅਸੀਂ ਪਹੁੰਚੇ ਹਾਂ ਵਾਰਡ ਨੰਬਰ ਵੀਹ ਦੇ ਵਿੱਚ, ਜਿੱਥੋਂ ਕਿ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਸ੍ਰੀ ਵਿਪਨ ਬੱਤਰਾ ਜੀ ਚੋਣ ਪ੍ਰਚਾਰ ਕਰ ਰਹੇ ਨੇ ਔਰ ਅੱਜ ਇਹਨਾਂ ਨੇ ਰੋਡ ਸ਼ੋਅ ਵੀ ਕੱਢਿਆ ਸੀਗਾ। ਕਿੱਦਾਂ ਦਾ ਹੁੰਗਾਰਾ ਮਿਲ ਰਿਹਾ, ਆਓ ਜੀ ਗੱਲਬਾਤ ਕਰਦੇ ਹਾਂ ਸਰਦਾਰ ਵਿਪਨ ਜੀ ਬੱਤਰਾ ਜੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਜੀ। ਜਿੱਥੇ ਵੀ ਜਾਂਦੇ ਆ ਲੋਕ ਖੁਸ਼ੀ ਨਾਲ ਗਲੇ ਲਾ ਲੈਂਦੇ ਜੀ, ਕਹਿੰਦੇ ਵੱਧ ਵੱਧ ਤੋਂ ਵੱਧ ਵੋਟਾਂ ਪਾ ਕੇ ਤੁਹਾਨੂੰ ਜਿਤਾਵਾਂਗੇ। ਜਿਹੜੀਆਂ ਪਹਿਲੇ ਪਾਰਟੀਆਂ ਨਾਲ ਉਹਨਾਂ ਨੇ ਦੇਖ ਚੁੱਕੇ ਜੀ, ਤੇ ਕਹਿੰਦੇ ਹੁਣ ਤੁਹਾਨੂੰ ਕਹਿੰਦੇ ਜਿਤਾਵਾਂਗੇ ਜੀ। ਤੇ ਨਾਲੇ ਜਿਹੜੇ ਲੋਕ ਸਾਨੂੰ ਮਿਲਦੇ ਆ ਜੀ, ਬਹੁਤ ਖੁਸ਼ੀ ਨਾਲ ਮਿਲਦੇ ਆ। ਤੇ ਜਿਹੜੀਆਂ ਹੁਣ ਸਰਕਾਰਾਂ ਪਹਿਲੇ ਰਹੀਆਂ ਜੀ, ਤੁਸੀਂ ਦੇਖਿਆ ਹੀ, ਉਹਨਾਂ ਨੇ ਵਾਅਦਾ ਕੀਤਾ ਸੀ ਨਸ਼ੇ ਨਸ਼ੇ ਰੋਕ ਤੇ ਰੋਕ ਲਗਾਵਾਂਗੇ। ਤੇ ਹੁਣ ਜਿਹੜੀਆਂ ਪਾਰਟੀਆਂ ਆਈਆਂ ਵਾ, ਉਹਨਾਂ ਨੇ ਨਸ਼ਿਆਂ ਤੇ ਰੋਕ ਤਾਂ ਕੀ ਲਾਣੀ ਹੈ ਜੀ, ਹੁਣ ਤਾਂ ਘਰ ਘਰ ਲੋਕਾਂ ਦੇ ਨਸ਼ਾ ਪਹੁੰਚ ਗਿਆ ਜੀ। ਬੁਰਾ ਹਾਲ ਹੋ ਗਿਆ ਜੀ ਲੋਕਾਂ ਦੇ। ਜਿਵੇਂ ਪਹਿਲੇ ਆਪਾਂ ਬੱਚੇ ਔਡਰ ਕਰਦੇ ਸੀ ਮੈਕਡੋਨਲਡ ਨੂੰ, ਜੇ ਕਿਸੇ ਵੀ ਪੀਜ਼ਾ ਬਰਗਰ ਨੂੰ, ਉਹ ਦਸ ਪੰਦਰਾਂ ਮਿੰਟ ਵੀਹ ਮਿੰਟ 'ਚ ਆਉਂਦਾ ਸੀਗਾ। ਹੁਣ ਲੋਕ ਫੋਨ ਕਰਦੇ ਆ, ਉਹ ਨਸ਼ਾ ਘਰ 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 ਪਹੁੰਚ ਜਾਂਦਾ ਜੀ। ਤੇ ਹਰੇਕ ਘਰਾਂ ਦੇ ਵਿੱਚ ਬੁਰਾ ਹਾਲ ਹੋਇਆ ਪਿਆ ਜੀ ਨਸ਼ੇ ਨੇ। ਪਿੰਡਾਂ 'ਚ ਅਸੀਂ ਗਏ ਹਾਂ, ਉੱਥੇ ਜਾ ਕੇ ਆਏ ਜੀ, ਭੋਲਾ ਕਲੋਨੀ, ਇੱਧਰ ਉੱਧਰ ਕਈ ਇਲਾਕਿਆਂ 'ਚ ਗੇੜਾ ਮਾਰ ਕੇ ਆਏ ਹਾਂ ਅਸੀਂ। ਬਹੁਤ ਲੋਕਾਂ ਦਾ ਯਾਨੀ ਕਿ ਮੰਦਾ ਹਾਲ ਕੀਤਾ ਪਿਆ, ਸਾਰੇ ਨਸ਼ੇ ਦੇ ਨਾਲ ਉੱਥੇ ਬੁਰਾ ਹਾਲ ਐਜੂਕੇਸ਼ਨ ਤੋਂ ਪਿਛ ਪਿਛੜੇ ਹੋਏ ਆ ਜੀ ਲੋਕ। ਬਹੁਤ ਇਹੋ ਜਿਹੇ ਮੁੱਦੇ ਗਲੀਆਂ ਜਾਂ ਸੜਕਾਂ ਦੇ ਨਹੀਂ, ਅਸੀਂ ਹੋਰ ਵੀ ਮੁੱਦਿਆਂ 'ਤੇ ਕੰਮ ਕਰਾਂਗੇ। ਅਤੇ ਤੁਸੀਂ ਦੇਖਿਆ ਜੀ, ਹੁਣ ਆਮ ਪਾਰਟੀ ਨੇ ਕਿ ਜੀ ਅਸੀਂ ਸਕੂਲ ਬਣਾਤੇ ਜੀ, ਅਸੀਂ ਆਪਣਾ ਜਿਹੜੇ ਉਹ ਦਫ਼ਤਰ ਖੋਲ੍ਹੇ ਆ ਜੀ, ਉਹ ਤਾਂ ਪੁਰਾਣੇ ਦਫ਼ਤਰ ਸੀਗੇ ਜੀ, ਉਹਨਾਂ ਦੇ ਉੱਤੇ ਰ- ਪੁੱਟੀ ਮਾਰ ਕੇ ਉਹਨਾਂ ਨੇ ਆਪਣੇ ਨਾਮ ਲਿਖਾ ਕੇ ਕਹਿ ਤਾ ਜੀ ਅਸੀਂ ਆਹ ਆਪਣਾ ਸੁਵਿਧਾ ਕੇਂਦਰ ਬਣਾਤੇ ਜੀ, ਇਹ ਕਰਤਾ ਜੀ, ਉਹ ਕਰਤਾ, ਸਕੂਲ ਬਣਾਤੇ ਆ ਜੀ। ਕਿਹੜਾ ਸਕੂਲ ਬਣਾਇਆ ਜੀ? ਪਹਿਲੇ ਜਿਹੜੇ ਬਣੇ ਆ ਜੀ ਉਹੀ ਹੈਗੇ ਜੀ। ਉਹਨਾਂ ਦੇ ਪੁੱਟੀਆਂ ਮਾਰ ਕੇ ਆਪਣੇ ਨਾਮ ਲਿਖ ਕੇ ਕਹਿ ਦਿੰਦੇ ਜੀ ਆਮ ਪਾਰਟੀ ਵਾਲਿਆਂ ਨੇ ਕੰਮ ਕੀਤਾ। ਕੋਈ ਕੰਮ ਕੀਤਾ? ਕੰਮ ਇੱਕੋ ਹੀ ਕੀਤਾ ਜੀ। ਜਗ੍ਹਾ ਜਗ੍ਹਾ 'ਤੇ ਜਿੱਥੇ ਇੱਕ ਠੇਕਾ ਹੁੰਦਾ ਸੀਗਾ, ਉੱਥੇ ਚਾਰ ਚਾਰ ਠੇਕੇ ਖੋਲ੍ਹਤੇ ਜੀ। ਅਤੇ ਹੋਰ ਵੀ ਜਿਹੜੇ ਨਸ਼ੇ ਹੈਗੇ ਉਹ ਵੀ ਤਾਂ ਘਰ ਘਰ ਪਹੁ- ਪਹੁੰਚਾਤਾ ਜੀ ਇਹਨਾਂ ਨੇ। ਜਿੱਥੇ ਵੀ ਜਾਂਦੇ ਜੀ ਅਸੀਂ, ਤੁਸੀਂ ਇਹ ਦੇਖ ਰਹੇ ਹੋ, ਹਰ ਰੋਜ਼ ਇੱਕ ਦੋ ਮੌਤਾਂ ਹਰ ਹਰ ਖਬਰ ਆ ਰਹੀ ਆ, ਉੱਧਰ ਦੋ ਬੰਦੇ ਮਰ ਗਏ, ਉੱਧਰ ਇੱਕ ਮਰ ਗਿਆ, ਰੋਜ਼ ਸੁਣਨ ਨੂੰ ਮਿਲ ਰਿਹਾ। ਬਹੁਤ ਮੰਦਾ ਹਾਲ ਕਰਤਾ ਜੀ ਇਹਨਾਂ ਨੇ। ਮੈਂ ਤੁਹਾਡੇ ਅੱਗੇ ਹੱਥ ਜੋੜਦਾ, ਤੁਸੀਂ ਐਤਕੀ ਸਾਨੂੰ ਵੀਹ ਨੰਬਰ ਚੋਣ ਵੀਹ ਨੰਬਰ ਵਾਰਡ ਤੋਂ ਛੇ ਨੰਬਰ ਬਟਨ ਦਬਾ ਕੇ ਹਾਥੀ ਦਾ ਸਾਨੂੰ ਜਿਤਾਓ, ਅਸੀਂ ਤੁਹਾਡੇ ਮੁੱਦਿਆਂ 'ਤੇ ਕੰਮ ਕਰ ਸਕੀਏ। ਜੈ ਭੀਮ, ਜੈ ਭਾਰਤ।
ਇਹ ਸਨ ਵਾਰਡ ਨੰਬਰ ਤੋਂ ਜਿਹੜੇ ਉਮੀਦਵਾਰ ਖੜੇ ਨੇ ਵਿਪਨ ਬੱਤਰਾ ਜੀ। ਹੁਣ ਸਾਡੇ ਨਾਲ ਹਲਕਾ ਇੰਚਾਰਜ ਸਾਹਨੇਵਾਲ ਤੋਂ ਹਰ ਹਰਜਿੰਦਰ ਸਿੰਘ ਜੀ ਸੁਜਾਤਵਾਲ, ਉਹ ਆਏ ਨੇ ਸਪੈਸ਼ਲ ਇਹਨਾਂ ਨੂੰ ਚੋਣ ਨੂੰ ਹੁੰਗਾਰਾ ਦੇਣ ਲਈ। ਕੀ ਕਹਿਣਾ ਚਾਹੋਗੇ ਜੀ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ, ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਹ ਨੰਬਰ ਵਾਰਡ ਤੋਂ ਸਾਡੇ ਬਹੁਤ ਹੀ ਨਿਧੜਕ ਕੈਂਡੀਡੇਟ ਖੜੇ ਨੇ ਵਿਪਨ ਕੁਮਾਰ ਜੀ ਬੱਤਰਾ ਜੀ। ਅਸੀਂ ਇਹਨਾਂ ਦਾ ਤਹਿ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੂੰ ਬਹੁਤ ਹੀ ਹੁੰਗਾਰਾ ਮਿਲ ਰਿਹਾ ਮੁਹੱਲੇ ਦੇ ਵਿੱਚ। ਸਾਰੇ ਵਾਰਡ ਇਹਨਾਂ ਦੇ ਨਾਲ ਸਹਿਯੋਗ ਦੇਣ ਡਏ ਆ। ਸਾਨੂੰ ਉਮੀਦ ਆ ਕਿ ਇਹ ਵੱਡੀ ਲੀਡ ਤੇ ਜਿੱਤ ਪ੍ਰਾਪਤ ਕਰਨਗੇ। ਇੰਨਾ ਕੋਈ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹੁਣ ਸਾਡੇ ਨਾਲ ਵਾਰਡ ਇੰਚਾਰਜ ਦਰਸ਼ਨ ਸਿੰਘ ਜੀ, ਉਹ ਆਪਣੇ ਵਿਚਾਰ ਰੱਖਣਗੇ ਜੋ ਇਹਨਾਂ ਦੇ ਨਾਲ ਕੰਪੇਨ ਦੇ ਵਿੱਚ ਡੋਰ ਟੂ ਡੋਰ ਕਰ ਰਹੇ ਨੇ।
ਸਾਥੀਓ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦੀ ਹਾਂ ਬਹੁਜਨ ਸਮਾਜ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਭੈਣ ਮਾਇਆਵਤੀ ਜੀ, ਜਿਨ੍ਹਾਂ ਨੇ ਸਾਨੂੰ ਪੜ੍ਹੇ ਲਿਖੇ, ਵਧੀਆ, ਸੂਝਵਾਨ, ਇਮਾਨਦਾਰ ਕੈਂਡੀਡੇਟ ਦਿੱਤੇ ਨੇ ਔਰ ਅਸੀਂ ਪੂਰੇ ਤਨ ਤੇ ਮਨ ਦੇ ਨਾਲ ਸਾਰੇ ਹੀ ਸਾਥੀ ਰਲ ਮਿਲ ਕੇ ਪੂਰਾ ਕੰਮ ਕਰ ਰਹੇ ਹਾਂ। ਬਹੁਤ ਵਧੀਆ ਸਹਿਯੋਗ ਮਿਲ ਰਿਹਾ ਤੇ ਵੱਡੀ ਲੀਡ ਤੇ ਵਿਪਨ ਜੀ ਜਿੱਤਣ ਜਾ ਰਹੇ ਨੇ। ਸੋ ਵਾਰਡ ਨੰਬਰ ਵੀਹ ਜਿੱਤ ਕੇ ਅਸੀਂ ਭੈਣ ਜੀ ਦੇ ਝੋਲੀ ਪਾਵਾਂਗੇ ਔਰ ਗਰੰਟੀ ਜਿੱਤ ਹੈ। ਤੇ ਮੈਂ ਸਾਰੇ ਸੂਝਵਾਨ ਵੋਟਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਬਹੁਜਨ ਸਮਾਜ ਪਾਰਟੀ ਨੂੰ ਕਾਮਯਾਬ ਕਰੋ, ਬਹੁਜਨ ਸਮਾਜ ਪਾਰਟੀ ਦੇ ਕੈਂਡੀਡੇਟ ਨੂੰ ਜਿਤਾਓ ਕਿ ਜਿਹੜੇ ਗੰਦੇ ਨਸ਼ੇ ਵਿਕ ਰਹੇ ਜਾਂ ਹੋਰ ਘਟੀਆ ਕੰਮ ਹੋ ਰਹੇ ਨੇ ਪੰਜਾਬ 'ਚ, ਅਸੀਂ ਗਰੰਟੀ ਲੈਂਦੇ ਹਾਂ ਕਿ ਅਸੀਂ ਪੂਰਨ ਤੌਰ ਤੇ ਇਹਨਾਂ ਕੰਮਾਂ ਨੂੰ ਬੰਦ ਕਰਾਂਗੇ। ਸੋ ਕਿਰਪਾ ਬੇਨਤੀ ਆ ਹੱਥ ਜੋੜ ਕੇ ਵੀ ਵੱਧ ਤੋਂ ਵੱਧ ਬਹੁਜਨ ਸਮਾਜ ਪਾਰਟੀ ਨੂੰ ਵੋਟ ਪਾ ਕੇ ਬਹੁਜਨ ਸਮਾਜ ਪਾਰਟੀ ਦੇ ਹੱਥ ਮਜ਼ਬੂਤ ਕਰੋ। ਜੈ ਭੀਮ, ਜੈ ਭਾਰਤ।
ਸਾਡੇ ਨਾਲ ਹੋਰ ਵੀ ਬਸਪਾ ਆਗੂ ਆਏ ਹੋਏ ਨੇ, ਗੱਲ ਕਰਦੇ ਆ ਉਹਨਾਂ ਨਾਲ। ਕੀ ਨਾਮ ਆ ਜੀ ਤੁਹਾਡਾ?
मेरा नाम परमहंस है।
ਕੀ ਕਹਿਣਾ ਚਾਹੁੰਦੇ ਹੋ?
मैं हाँ जी, मैं यही कहना चाहता हूँ, सबसे पहले जय भीम जय भारत। आपके चैनल को भी मतलब धन्यवाद करते हैं कि आप वार्ड देने के लिए आए। और वार्ड नंबर बीस से मैं दावे के साथ कह रहा हूँ कि जहाँ पर हम लोग साथ में गए हैं सभी लोग गले से मिलाए और सभी लोग कहते हैं कि हम लोग बहुजन समाज पार्टी के साथ जुड़ करके बहुजन समाज पार्टी का काउंसलर बनाएंगे और ये सीट बहुजन समाज पार्टी बहन जी की बहन जी की झोली में सारी सीटें जाएगी। धन्यवाद। जय भीम जय।
ਹੁਣ ਸਾਡੇ ਨਾਲ ਕੇਵਲ ਜਮਾਲਪੁਰ ਜੀ ਖੜੇ ਆ। ਕੀ ਕਹਿਣਾ ਚਾਹੁੰਦੇ ਹੋ ਕੇਵਲ ਜੀ? ਰਾਮ ਲੋਕ ਰਾਮ ਲੋਕ ਜਮਾਲਪੁਰ ਜੀ।
ਮੈਂ ਵਿਧਾਨ ਸਭਾ ਹਲਕਾ ਸਾਹਨੇਵਾਲ ਤੋਂ ਜੀ ਰਾਮਲੋਕ ਸਿੰਘ ਅ, ਸਾਬਕਾ ਪ੍ਰਧਾਨ ਬੋਲ ਰਿਹਾ ਜੀ। ਔਰ ਵੀਹ ਨੰਬਰ ਵਾਰਡ ਤੋਂ ਔਰ ਜਿੰਨੇ ਵੀ ਪਚਾਨਵੇਂ ਵਾਰਡ ਨੇ, ਉਹਨਾਂ ਦੇ ਵਿੱਚੋਂ ਕਾਫੀ ਸੀਟਾਂ ਦੇ ਵਿੱਚ ਬਸਪਾ ਬਹੁਤ ਅੱਗੇ ਜਾ ਰਹੀ ਹੈ। ਤੋਂ ਜੋ ਅੱਜ ਦਾ ਅਸੀਂ ਚੋਣ ਪ੍ਰਚਾਰ ਔਰ ਪੂਰਾ ਜ਼ੋਰਾਂ ਤੇ ਹੋਇਆ ਹੋਇਆ, ਵੀਹ ਨੰਬਰ ਵਾਰਡ 'ਚ ਵਿਪਨ ਕੁਮਾਰ ਬੱਤਰਾ ਜੀ ਸਾਡੇ ਉਮੀਦਵਾਰ ਨੇ ਔਰ ਬਹੁਤ ਪਹਿਲਾਂ ਹੀ ਇਹ ਸੇਵਾ ਲੋਕਾਂ ਦੀ ਕਰਦੇ ਰਹਿੰਦੇ ਆ। ਲੋਕਾਂ ਨੂੰ ਜੋ ਕੋਈ ਬੱਚਿਆਂ ਨੂੰ ਫੰਡ ਫੰਡ ਚਾਹੀਦਾ, ਫੰਡ ਦਿੰਦੇ ਆ, ਹਰ ਇੱਕ ਚੀਜ਼ ਮਿਲੇ ਸਹਾਇਤਾ ਕਰਦੇ ਰਹਿੰਦੇ ਆ। ਸੋ ਇਹ ਕਹਿੰਦੇ ਵੀ ਮੈਨੂੰ ਪਾਰਟੀ ਅੱਛੀ ਪਾਰਟੀ ਮਿਲੀ ਆ, ਇਹਦੇ ਵਿੱਚ ਬਹੁਤ ਤਾਕਤ ਹੈ, ਭਾਰਤ ਦੀ ਪਾਰਟੀ ਆ। ਤੋ ਖਬਰਾਂ ਸੁਣਨ ਨੂੰ ਮਿਲ ਰਹੀਆਂ ਵੀ ਵੀਹ ਨੰਬਰ ਵਾਰਡ ਤੋਂ ਅ, ਜਿਹੜੇ ਉਮੀਦਵਾਰ ਨੇ ਸਾਡੇ ਵਿਪਨ ਬੱਤਰਾ ਜੀ, ਇਹ ਕਾਫੀ ਲੀਡ ਨਾਲ ਅੱਗੇ ਜਿੱਤ ਵਾਲੇ ਪਾਸੇ ਵੱਧ ਗਿਆ ਜੀ। ਤੋ ਉਮੀਦ ਆ ਵੀ ਵਾਹਿਗੁਰੂ ਭਲਾ ਕਰੇ ਜੀ। ਜੈ ਭੀਮ, ਜੈ ਭਾਰਤ।
ਇਹ ਸਨ ਬਸਪਾ ਤੋਂ ਉਮੀਦਵਾਰ ਵਿਪਨ ਬੱਤਰਾ ਜੀ, ਜੋ ਵਾਰਡ ਨੰਬਰ